ਤੁਹਾਡਾ
ਹਾਂ, ਪਰਮਜੀਤ ਸਿੰਘ, ਸਰਪੰਚ ਪਿੰਡ ਖੇਰੂ।
ਕਦੋਂ ਦੀ ਘਟਨਾ ਜੀ ਇਹ, ਕਿਵੇਂ ਹੋਈ, ਤੁਹਾਨੂੰ ਪਤਾ ਲੱਗਿਆ? ਪਤਾ ਤੁਹਾਨੂੰ ਕਿਵੇਂ ਪਤਾ ਲੱਗਿਆ?
ਹਾਂਜੀ, ਇਹ ਨਾ ਰਾਤ 1:15 ਵਜੇ ਦੀ ਗੱਲ ਆ ਜੀ। ਇੱਕ 1:15 ਵਜੇ ਦੀ, ਇੱਕ ਵੀਹ ਦੀ ਗੱਲ ਆ ਜੀ। ਉਸ ਮੌਕੇ ਸਾਨੂੰ ਤੱਕ ਇੱਕ ਵਾਰ ਇੱਕੋ ਲਾਤ ਖੜਾਕੇ ਦਾ ਹੀ ਪਤਾ ਲੱਗ।
ਨਾ ਨਾ, ਮੇਰੇ ਕੋਲ।
ਦੋ ਦੇ ਸੱਟਾਂ ਨੇ ਜੀ, ਇੱਕ ਦੀ ਡੈਥ ਹੋ ਗਈ, ਤਿੰਨ ਠੀਕ ਨੇ ਜੀ।
ਜਦੋਂ ਖੜਕਾ ਹੋਇਆ, ਮੈਂ ਉਸੇ ਟਾਈਮ ਬਾਹਰ ਆਇਆ ਤੇ ਆ ਕੇ ਦੇਖਿਆ ਗੱਡੀ ਖੰਭੇ 'ਚ ਵੱਜ ਕੇ, ਚੌਂਕੜੀ 'ਚ ਵੱਜ ਕੇ ਪਲਟ ਗਈ ਸੀਗੀ ਇਹ ਗੱਡੀ।
ਕੀ ਨਾਮ ਵੀਰੇ ਤੁਹਾਡਾ?
ਪਰਵਿੰਦਰ ਸਿੰਘ ਜੀ।
ਕਿਹੜੇ ਪਿੰਡ ਦੇ ਸੀ ਮੁੰਡੇ, ਤੁਹਾਨੂੰ ਕਿਵੇਂ ਪਤਾ ਲੱਗਿਆ ਸੀ ਰਾਤ?
ਖੇੜੀ ਚਹਿਲਾਂ ਦੇ ਸੀਗੇ ਜੀ, ਮੈਰਿਜ ਚੋਂ ਆ ਰਹੇ ਸੀਗੇ।
ਤੁਹਾਨੂੰ ਕਿਵੇਂ ਪਤਾ ਲੱਗਿਆ ਸੀ ਰਾਤ?
ਸਾਨੂੰ ਇੱਥੇ ਪੰਜ ਜਾਣੇ ਸੀਗੇ ਜੀ ਗੱਡੀ 'ਚ। ਦੂਜੇ ਮੁੰਡਿਆਂ ਨੇ ਫੋਨ ਕਰਿਆ, ਫਿਰ ਅਸੀਂ ਪਿੰਡੋਂ ਆਏ ਜੀ।
ਤੁਸੀਂ ਰਾਤ ਇੱਥੇ ਆ ਗਏ ਸੀ ਮੌਕੇ ਤੇ?
ਹਾਂ ਜੀ, ਮੌਕੇ 'ਤੇ ਆ ਗਏ ਸੀ।
ਕਿੰਨਿਆਂ ਦੇ ਸੱਟਾਂ ਲੱਗੀਆਂ?
ਦੋ ਦੇ ਸੱਟਾਂ ਨੇ ਜੀ, ਇੱਕ ਦੀ ਡੈਥ ਹੋ ਗਈ, ਤਿੰਨ ਠੀਕ ਨੇ ਜੀ।
ਕਿੱਥੋਂ ਆਏ ਸੀ ਇਹ ਮੁੰਡੇ?
ਮੈਰਿਜ 'ਚੋਂ ਆਏ ਸੀ ਜੀ ਆਪਣੇ ਸੰਗਰੂਰੋਂ ਜੀ।
ਕੀ ਨਾਂ ਤੁਹਾਡਾ?
ਹਾਂ, ਪਰਮਜੀਤ ਸਿੰਘ, ਸਰਪੰਚ ਪਿੰਡ ਖੇਰੂ।
ਕਦੋਂ ਦੀ ਘਟਨਾ ਜੀ ਇਹ, ਕਿਵੇਂ ਹੋਈ, ਤੁਹਾਨੂੰ ਪਤਾ ਲੱਗਿਆ? ਪਤਾ ਤੁਹਾਨੂੰ ਕਿਵੇਂ ਪਤਾ ਲੱਗਿਆ?
ਹਾਂਜੀ, ਇਹ ਨਾ ਰਾਤ 1:15 ਵਜੇ ਦੀ ਗੱਲ ਆ ਜੀ। ਇੱਕ 1:15 ਵਜੇ ਦੀ, ਇੱਕ ਵੀਹ ਦੀ ਗੱਲ ਆ ਜੀ। ਉਸ ਮੌਕੇ ਸਾਨੂੰ ਤੱਕ ਇੱਕ ਵਾਰ ਇੱਕੋ ਲਾਤ ਖੜਾਕੇ ਦਾ ਹੀ ਪਤਾ ਲੱਗਿਆ। ਤੇਜ਼ ਰਫ਼ਤਾਰ ਗੱਡੀ ਹੋਣ ਦੇ ਹਿਸਾਬ ਨਾਲ ਇਹ ਖੰਭਿਆਂ ਵਿੱਚ ਆ ਟਕਰਾਈ। ਉਸ ਤੋਂ ਬਾਅਦ ਆ ਕੇ ਇਹ ਜਦੋਂ ਅਸੀਂ ਬਾਹਰ ਹੀ ਨਿਕਲੇ, ਘਰਾਂ ਚੋਂ ਬਾਹਰ ਨਿਕਲ ਕੇ ਆਏ ਆ, ਤਾਂ ਸਾਨੂੰ ਤਾਂ ਇੰਨੀ ਪਤਾ ਲੱਗਿਆ ਵੀ ਗੱਡੀ ਪਲਟੀ ਪਈ ਆ। ਉਹਦੇ ਵਿੱਚ ਚਾਰ ਪੰਜ ਬੰਦੇ ਵਿੱਚ ਸੀ, ਜੋ ਫੜ ਕੇ ਅਸੀਂ ਬਾਹਰ ਹੀ ਕੱਢੇ। ਉਸ ਤੋਂ ਬਾਅਦ ਇੱਕ ਦੋ ਤਿੰਨ ਬੰਦੇ ਤਾਂ ਸੀਰੀਅਸ ਸੀਗੇ। ਉਸ ਤੋਂ ਬਾਅਦ ਅਸੀਂ ਐਂਬੂਲੈਂਸ ਨੂੰ ਫੋਨ ਕੀਤਾ ਜੀ, ਐਂਬੂਲੈਂਸ ਆ ਗਈ। ਉਸ ਤੋਂ ਬਾਅਦ ਫਿਰ ਉਹ ਉਹਨਾਂ ਦੇ ਸਾਥੀ ਦੀ ਜਿਹੜੇ ਉਹ ਵੀ ਆ ਗਏ ਸੀ ਵਾਪਸ, ਉਹਨਾਂ ਦੇ ਪਿੱਛੇ ਉਹ ਆ ਕੇ ਲੈ ਗਏ ਜੀ ਬਸ।
ਕਿਸੇ ਦੀ ਡੈਥ ਵੀ ਹੋਈ ਸੀ ਮੌਕੇ ਤੇ?
ਹਾਂ, ਮੌਕੇ ਤੇ ਇੱਕ ਬੰਦੇ ਦੀ ਡੈਥ ਹੋ ਗਈ ਸੀ ਜੀ। ਉਹ ਦੱਸ ਰਹੇ ਸੀ ਐਂਬੂਲੈਂਸ ਵਾਲੇ, ਕਹਿੰਦੇ ਇੱਕ ਬੰਦਾ ਡੈਡ ਆ ਬਿਲਕੁਲ ਜੀ।
ਜਦੋਂ ਖੜਕਾ ਹੋਇਆ, ਮੈਂ ਉਸੇ ਟਾਈਮ ਬਾਹਰ ਆਇਆ ਤੇ ਆ ਕੇ ਦੇਖਿਆ ਗੱਡੀ ਖੰਭੇ 'ਚ ਵੱਜ ਕੇ, ਚੌਂਕੜੀ 'ਚ ਵੱਜ ਕੇ ਪਲਟ ਗਈ ਸੀਗੀ ਇਹ ਗੱਡੀ। ਇੱਕ ਬੰਦਾ ਕਨੈਕਟਰ ਸਾਈਡ ਵਾਲਾ ਮੈਂ ਕੱਢਿਆ ਜੀ ਏਅਰ ਬੈਗ ਉਹਦੇ ਸੀਸਾ ਭੰਨ ਕੇ, ਤੇ ਬਾਅਦ 'ਚ ਆ ਸਾਡੇ ਮੁੰਡੇ ਸਾਰੇ ਸੱਦੇ, ਇਹਨਾਂ ਨੇ ਆ ਕੇ ਫਟਾਫਟ ਬਾਰੀਆਂ ਬੂਰੀਆਂ ਲਿਆ ਕੇ ਖਿੱਚ ਕੇ ਕੱਢੇ ਨੇ। ਇੱਕ ਬੰਦਾ ਮੌਕੇ ਤੇ ਡੈੱਡ ਹੋ ਗਿਆ ਸੀ ਤੇ ਦੂਜਾ ਰੈਫਰ ਕਰਤਾ ਇਹਨਾਂ ਨੇ ਲੁਧਿਆਣੇ, ਤਿੰਨ ਠੀਕ ਨੇ ਜੀ।
ਕਾਹਦੇ ਚ ਭੇਜੇ ਹਸਪਤਾਲ ਇੱਥੇ?
108 ਚ ਗਏ ਨੇ ਜੀ, ਦੋ 108 ਮਿਲਾਈਆਂ ਸੀਗੀਆਂ।
ਕਿੰਨੀ ਕੁ ਦੇਰ ਬਾਅਦ ਆ ਗਈ ਸੀ ਗੱਡੀ?
5 ਮਿੰਟਾਂ ਚ ਆ ਗਈਆਂ ਜੀ ਇਹਦੇ ਬਾਅਦ।